ਕੇਂਦਰੀ ਮੰਤਰੀ ਸੀਤਾ ਰਮਨ ਵੱਲੋਂ ਇਹ 11ਵਾਂ ਬਜਟ ਪਾਸ ਕੀਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਆਪ ਜੀ ਕੋਲ ਪਹੁੰਚੇ ਹਾਂ ਔਰ ਕੀ ਲੱਗਦਾ ਹੈ ਵੀ ਇਹ ਬਜਟ ਪੰਜਾਬ ਪ੍ਰਤੀ, ਕਿਸਾਨਾਂ ਪ੍ਰਤੀ ਕੋਈ ਲਾਹੇਵੰਦ ਸਾਬਤ ਹੋਵੇਗਾ ਜਾਂ ਮਤਲਬ ਕਿਸ ਤਰ੍ਹਾਂ ਨਾਲ ਤੁਸੀਂ ਦੇਖਦੇ ਹੋ ਇਸ ਬਜਟ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਂਟਰ ਸਰਕਾਰ ਵਲੋਂ ਜੋ 11ਵਾਂ ਬਜਟ ਪੇਸ਼ ਕੀਤਾ ਗਿਆ, ਇਹ ਪੰਜਾਬ ਵਾਸਤੇ ਤੇ ਕਿਸਾਨਾਂ ਵਾਸਤੇ ਬਿਲਕੁਲ ਵੀ ਲਾਹੇਵੰਦ ਨਹੀਂ ਹੈ, ਕਿਉਂਕਿ ਸੈਂਟਰ ਸਰਕਾਰ ਨੇ ਕਿਸਾਨਾਂ ਵਾਸਤੇ ਕੁਝ ਨਹੀਂ ਸੋਚਿਆ ਇਹਦੇ ਵਿੱਚ। ਅਗਰ ਕੋਈ ਚਾਹੁੰਦੇ ਤਾਂ ਇਹ ਕੋਈ ਵਧੀਆ ਪਾਲਿਸੀ ਲਿਆ ਸਕਦੇ ਕਿਸਾਨਾਂ ਵਾਸਤੇ ਜਾਂ ਪੰਜਾਬ ਵਾਸਤੇ। ਇਸ ਗੱਲ ਦਾ ਵਾਸਤੇ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜਾ ਪੰਜਾਬ ਵਾਸਤੇ ਜਿਹੜਾ ਬਜਟ ਹੈ, ਬਿਲਕੁਲ ਹੀ ਮਾੜਾ ਸਾਬਤ ਹੋਇਆ। ਧੰਨਵਾਦ।
Thank you sir. 11ਵਾਂ ਬਜਟ ਪਾਸ ਹੋਇਆ ਨਾ ਜੀ, ਉਸ ਬਜਟ ਦੌਰਾਨ ਤੁਹਾਡੇ ਸਰਾਫਾ ਦੇ ਵਿੱਚ ਹੈ ਨਾ ਜੀ, ਸੋਨੇ ਦੀਆਂ ਜਾਂ ਚਾਂਦੀ ਦੀਆਂ ਕੁਝ ਕੀਮਤਾਂ ਦੇ ਵਿੱਚ ਕਿੰਨਾ ਕੁ ਆਮ ਲੋਕਾਂ ਨੂੰ ਫਰਕ ਪਏਗਾ ਔਰ ਥੋੜ੍ਹਾ ਜਿਹਾ ਸਮਝਾਓ ਵੇਰਵੇ ਨਾਲ ਪਲੀਜ਼।
ਦੇਖੋ, ਕੀਮਤਾਂ ਵਿੱਚ ਤਾਂ ਕੋਈ ਖਾਸ ਫਰਕ ਪੈਣਾ ਨਹੀਂ, ਲੇਕਿਨ ਅੱਗੇ ਵਾਸਤੇ ਜਿਹੜਾ ਆਪਣਾ ਮੁਲਕ ਹਮੇਸ਼ਾ ਹੀ ਸੋਨਾ ਆਯਾਤ ਕਰਤਾ ਹੈ, उसके ऊपर बड़ा फर्क ਪਏਗਾ, क्योंकि एक्साइज ड्यूटी 15% थी, जो कि केंद्र सरकार ने 5% करती, 6% करती। उनका बहुत धन्यवाद है सराफा बाजार, क्योंकि ज़्यादातर लोग की बाहर ਤੋਂ सोना खरीदे ਸੀ, उसका यहाँ के सुनारों ਨੂੰ ਕਾफ़ी ਫਰਕ ਪੈਂਦਾ ਸੀ। इसके ਨਾਲ ग्राहकों का भी फायदा है, कम से कम 4000 से 4500 रुपए के ਵਿੱਚ ਵਿੱਚ ਰੇਟ का फर्क ਪਏਗਾ।
ਔਰ ਕਿਤੇ ਨਾ ਕਿਤੇ ਆਮ ਬੰਦੇ ਦੀ ਜਿਹੜੀ ਥੋੜ੍ਹਾ ਜਿਹਾ ਸਹੀ ਹੈ ਬਜਟ ਆਮ ਬੰਦੇ ਵਾਸਤੇ?
ਬਿਲਕੁਲ, ਆਮ ਬੰਦੇ ਵਾਸਤੇ ਚਲੋ ਠੀਕ ਹੈ ਬਜਟ, ਬਾਕੀ ਸੁਨਾਰਾਂ ਵਾਸਤੇ ਜ਼ਿਆਦਾ ਬੈਟਰ ਹੈ, ਕਿਉਂਕਿ ਬਾਹਰ ਰੇਟ ਘੱਟ ਹੋਇਆ ਕਰਦਾ ਸੀ, ਜਿਸਕੇ ਨਾਲ ਦੋ ਨੰਬਰ 'ਚ ਸੋਨਾ ਆਇਆ ਕਰਦਾ ਸੀ। ਹੁਣ ਪੂਰੇ ਵਰਲਡ ਮੇਂ ਅਗਰ ਸੋਨੇ ਦਾ ਰੇਟ ਇੱਕੋ ਹੀ ਰਹੂਗਾ, ਤਾਂ ਉਹਦੇ ਨਾਲ ਲੋਗੋਂ ਕੇ ਵਿੱਚ ਜਿਹੜੀ ਗਲਤਫਹਿਮੀ, ਬਾਹਰ ਸੋਨਾ ਸਸਤਾ ਹੈ, ਇੰਡੀਆ 'ਚ ਮਹਿੰਗਾ ਹੈ, ਇਹ ਦੂਰ ਹੋ ਜਾਏਗਾ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਕੇਂਦਰੀ ਮੰਤਰੀ ਸੀਤਾ ਰਮਨ ਜੀ ਵੱਲੋਂ ਜਿਹੜਾ 11ਵਾਂ ਬਜਟ ਪਾਸ ਕੀਤਾ, ਉਸ ਦੌਰਾਨ ਕਾਫੀ ਕੁਛ ਇੱਕ ਹਲਚਲ ਜਿਹੀ ਮਚੀ ਹੋਈ ਹੈ, ਜਿੱਦਾਂ ਕਿ ਮੋਬਾਈਲ ਸਸਤੇ, ਸੋਨਾ ਚਾਂਦੀ, ਔਰ ਅੱਜ ਆਪਾਂ ਮੋਬਾਈਲ ਸ਼ਾਪ ਤੇ ਖੜ੍ਹੇ ਹਾਂ ਤੁਹਾਡੀ ਤੇ। ਕੀ ਲੱਗਦਾ ਵੀ ਕੁਛ ਸਸਤੇ ਹੋਣ ਦੀ ਉਮੀਦ ਹੈ ਜਾਂ ਕੋਈ ਹਵਾ 'ਚ ਤਾਂ ਨਹੀਂ ਕੋਈ ਗੱਲਾਂ?
ਦੇਖੋ ਜੀ, ਗਵਰਨਮੈਂਟ ਨੇ ਕਰਾਇਆ ਹੈਗਾ ਇੰਪੋਰਟ ਡਿਊਟੀ 15% ਬਜਟ ਦੇ ਵਿੱਚ, ਮੈਂਨੇ ਕੱਲ੍ਹ ਦੇਖਿਆ ਹੈ, ਉਹ ਇੰਪੋਰਟ ਡਿਊਟੀ 15% ਘਟਾਈ ਹੈ। ਬਟ ਸਾਨੂੰ ਨਹੀਂ ਲੱਗਦਾ ਵੀ ਇੰਪੋਰਟ ਡਿਊਟੀ ਨਾਲ ਕੋਈ ਫੋਨਾਂ 'ਤੇ ਇੰਨਾ ਫਰਕ ਪਏਗਾ। ਜੋ ਰੇਟ ਹੈਗੇ ਆ, ਦੇਖੋ ਹਰ ਚੀਜ਼ ਵਧੀ ਜਾ ਰਿਹਾ ਪ੍ਰਾਈਜ਼ ਮੋਬਾਈਲਾਂ ਦੇ। ਪਹਿਲੇ ਵੈਟ ਸੀਗਾ, ਫਿਰ GST ਆਇਆ, ਹੁਣ GST ਹੋਰ ਵੱਧ ਗਿਆ। ਪਰ ਮੈਨੂੰ ਨਹੀਂ ਲੱਗਦਾ ਵੀ ਇਹਦੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਪਏਗਾ, ਕਿਉਂਕਿ ਹੁਣ ਤੁਸੀਂ ਪਿੱਛੇ ਦੇਖੋ, ਗੌਰਮੈਂਟ ਨੇ ਜਿਹੜੇ ਮੋਬਾਈਲ ਦੇ ਟੈਰੀਫ ਹੈ, ਉਹ ਵੀ ਰੇਟ ਵਧਾ ਤੇ। ਜਿਹੜੇ ਰੀਚਾਰਜ ਕਸਟਮਰ ਕਰਵਾਉਂਦੇ ਸੀਗੇ ਪਹਿਲੇ, ਉਹ 50-50, 100-100 ਰੁਪਏ ਮਹੀਨੇ ਦਾ ਉਹ ਵੀ ਖਰਚਾ ਆਮ ਬੰਦੇ 'ਤੇ ਪਾ ਤਾ। ਤੇ ਹੁਣ ਇਹਦੇ ਵਿੱਚ ਇੰਪੋਰਟ ਡਿਊਟੀ ਘਟਾਉਣ ਨਾਲ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ 300-400, 500 ਦਾ ਹੀ ਫਰਕ ਪੈਣਾ ਹਰ ਇੱਕ ਪ੍ਰੋਡਕਟ ਦੇ ਵਿੱਚ। ਉਹਦੇ ਨਾਲ ਕੋਈ ਇੰਨਾ ਜ਼ਿਆਦਾ, ਉਹ ਵੀ ਜਿਹੜੇ ਮਹਿੰਗੇ ਫੋਨ ਪਹਿਲੇ ਹੀ ਇੰਨਾ ਮਹਿੰਗਾ ਹੋ ਚੁੱਕਿਆ, 18% GST ਹੈ। GST ਘਟਾਉਣਾ ਚਾਹੀਦਾ ਸੀ ਗੌਰਮੈਂਟ ਨੂੰ, ਇੰਪੋਰਟ ਡਿਊਟੀ ਦਾ ਮੇਰੇ ਹਿਸਾਬ ਨਾਲ ਕੋਈ ਇੰਨਾ ਬਹੁਤਾ ਜ਼ਿਆਦਾ ਬੈਨੀਫਿਟ ਨਹੀਂ ਹੋਣਾ।
ਇਹ ਬਜਟ ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਪੇਸ਼ ਕੀਤਾ ਹੋਇਆ ਹੈ। ਇਸ ਲਈ ਮੋਦੀ ਸਾਹਿਬ ਅਤੇ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਨੇ, ਵਧਾਈ ਦੇ ਪਾਤਰ ਨੇ, ਕਿਉਂਕਿ ਇਸ ਬਜਟ ਦੇ ਵਿੱਚ ਜਿਹੜੀਆਂ ਸਾਡੀਆਂ ਪ੍ਰੋਬਲਮ ਸੀਗੀਆਂ, ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਦਾ ਸਮਾਧਾਨ ਕਰਨ ਲਈ ਇਹ ਬਜਟ ਪੇਸ਼ ਕੀਤਾ ਗਿਆ। ਇਸ ਦੇ ਵਿੱਚ ਜਿਵੇਂ ਸੋਨੇ ਦੇ ਉੱਤੇ ਇਹਨਾਂ ਨੇ ਟੈਕਸ GST ਘਟਾਤਾ, ਇਹ ਬਹੁਤ ਵਧੀਆ ਇੱਕ ਫੈਸਲਾ ਹੈ, ਲੇਡੀਜ਼ ਲਈ ਬਹੁਤ ਵਧੀਆ ਫੈਸਲਾ ਹੈ, ਕਿਉਂਕਿ ਜਿਹੜੀ ਲੇਡੀਜ਼ ਨੇ ਉਹਨਾਂ ਵਾਸਤੇ ਸੋਨਾ ਬਹੁਤ ਜ਼ਰੂਰੀ ਹੁੰਦਾ ਹੈ। ਸੈਕੰਡਲੀ, ਕਿਸਾਨਾਂ ਵਾਸਤੇ, ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਇਹਨਾਂ ਨੇ 108 ਫਸਲਾਂ ਨੇ ਜਿਨ੍ਹਾਂ ਦਾ ਨਵੀਕਰਨ ਕੀਤਾ ਹੈ। ਹੋਰ ਜਿਹੜਾ ਪਹਿਲਾਂ ਕਿਸਾਨ ਨਿਧੀ ਯੋਜਨਾ ਦੇ ਵਿੱਚ ਜੋ ਪੇਮੈਂਟ ਮਿਲਦੀ ਸੀਗੀ 6000 ਰੁਪਇਆ, ਹੁਣ ਉਹ ਵਧਾ ਕੇ 8000 ਰੁਪਇਆ ਕਰਤੀ। ਇਹ ਵੀ ਬਹੁਤ ਵਧੀਆ ਇੱਕ ਉਪਰਾਲਾ ਕਿਸਾਨਾਂ ਵਾਸਤੇ, ਕਿਉਂਕਿ ਇਸ ਬਜਟ ਦੇ ਵਿੱਚ ਜਿਵੇਂ ਯੂਪੀ, ਬਿਹਾਰ ਤੇ ਆਂਧਰਾ ਪ੍ਰਦੇਸ਼ ਵਾਸਤੇ ਇੱਕ ਸਪੈਸ਼ਲ ਬਜਟ ਇਹਨਾਂ ਨੇ ਪੇਸ਼ ਕੀਤਾ, ਕਿਉਂਕਿ ਉੱਥੇ ਗਰੀਬ ਜਨਤਾ ਬਹੁਤ ਜ਼ਿਆਦਾ ਹੈ, ਉਹ ਵੀ ਵਧਾਈ ਦੇ ਪਾਤਰ ਨੇ। ਇਹਨਾਂ ਨੇ ਆਪਣੀ ਭਾਈਵਾਲੀ ਜਿੰਨੀਆਂ ਪਾਰਟੀਆਂ ਨੇ ਉਹਨਾਂ ਦਾ ਵੀ ਧਿਆਨ ਰੱਖਿਆ, ਲੋਕਾਂ ਦਾ ਵੀ ਧਿਆਨ ਰੱਖਿਆ ਤੇ ਕਿਸਾਨਾਂ ਦਾ ਵੀ। ਜਿਹੜੇ ਰੁਜ਼ਗਾਰ ਹੈ ਨੌਜਵਾਨਾਂ ਲਈ, ਜਿਹੜਾ ਇਹਨਾਂ ਨੇ ਇੱਕ MSP MSV ਹੈ ਜਿਹੜੀ ਉਹ ਨੇ ਕੰਪਨੀਜ਼ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਇੱਕ ਕੇਂਦਰ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਜਿਹੜਾ ਬੇਰੁਜ਼ਗਾਰ ਵਿਅਕਤੀ ਪਹਿਲੀ ਤਨਖਾਹ ਉਹਨੂੰ ਸੈਂਟਰ ਸਰਕਾਰ ਦੇਗੀ। ਇਸ ਦੇ ਵਿੱਚ ਨੌਜਵਾਨਾਂ 'ਚ ਉਤਸ਼ਾਹ ਪੈਦਾ ਹੋਏਗਾ ਤੇ 1 ਕਰੋੜ ਜਿਹੜੇ ਨੌਜਵਾਨਾਂ ਨੂੰ ਭਰਤੀ ਕਰਨ ਦਾ ਇਹਨਾਂ ਨੇ ਟੀਚਾ ਰੱਖਿਆ, ਬਹੁਤ ਸ਼ਲਾਘਾਯੋਗ ਹੈ। ਲੋਕਾਂ ਦਾ ਜਿਹੜਾ ਰੁਝਾਨ ਹੈ ਬਾਹਰ ਜਾਣ ਵੱਲ ਘਟੇਗਾ ਨੌਜਵਾਨਾਂ ਦਾ ਤੇ ਸਾਡਾ ਇੰਡੀਆ ਮਜ਼ਬੂਤ ਹੋਏਗਾ।
ਸਰ, ਇਹ ਬਜਟ ਨੂੰ ਤੁਸੀਂ ਆਮ ਬੰਦੇ ਦੇ ਨੇੜੇ ਤੇੜੇ ਮੰਨਦੇ ਹੋ ਕਿੱਦਾਂ?
ਦੇਖੋ, ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਮਹਿੰਗਾਈ ਘਟੇਗੀ, ਕਿਸਾਨਾਂ ਦੀ ਆਮਦਨ ਵਧੇਗੀ, ਤਾਂ ਨੈਚੁਰਲੀ ਲੋਕਾਂ ਵਾਸਤੇ ਹੀ ਹੈ ਬਜਟ ਜੀ।
ਵੀ ਤੁਹਾਨੂੰ ਇਸ ਜਿਹੜਾ ਬਜਟ 11ਵਾਂ ਪਾਸ ਹੋਇਆ ਜਾਂ ਨਵੀਂ ਸਰਕਾਰ ਦਾ ਪਹਿਲਾ ਕਹਿ ਲਓ, ਇਹਦੇ ਵਿੱਚ ਕਿੰਨੀ ਕੁ ਰਾਹਤ ਜਿਹੜੀ ਹੈ ਉਹ ਕਿਸਾਨਾਂ ਨੂੰ ਮਿਲਦੀ ਨਜ਼ਰ ਆ ਰਹੀ?
ਦੇਖੋ ਜੀ, ਜਿਹੜਾ ਇਹ ਬਜਟ ਪੇਸ਼ ਹੋਇਆ ਹੈ, ਇਹਦੇ ਵਿੱਚ ਪਹਿਲਾਂ ਜਿਹੜੇ ਮਤਲਬ ਬਹੁਤ ਵੱਡੇ ਤੀਰ ਛੱਡੇ ਜਾ ਰਹੇ ਸੀ ਬਜਟ ਪੇਸ਼ ਹੋਣ ਤੋਂ ਪਹਿਲਾਂ ਵੀ ਬਹੁਤ ਜਨਤਾ ਨੂੰ ਫਾਇਦਾ ਹੋਊਗਾ, ਕਿਸਾਨਾਂ ਨੂੰ ਹੋਊਗਾ। ਮਤਲਬ ਉਹ ਗੱਲ ਹੋ ਗਈ, ਕਹਿੰਦੇ ਵੀ ਖੋਦਿਆ ਪਹਾੜ ਨਿਕਲਿਆ ਚੂਹਾ। ਇਹਦੇ ਵਿੱਚ ਬਜਟ ਵਿੱਚ ਕਿਸਾਨਾਂ ਵਾਸਤੇ ਕੁਛ ਵੀ ਨਹੀਂ ਹੈਗਾ। ਮਤਲਬ ਜਦੋਂ 2014 ਚ ਇਹ ਸਰਕਾਰ, ਮੋਦੀ ਸਰਕਾਰ ਆਈ ਸੀ, ਉਦੋਂ ਜਦੋਂ ਬਣੀ ਸੀ MSP ਦੀ, ਸਵਾਮੀਨਾਥਨ ਰਿਪੋਰਟ ਦੀ ਗਰੰਟੀ ਦੇ ਕੇ ਇਹ ਸਰਕਾਰ ਸੈਂਟਰ ਵਿੱਚ ਆਈ ਸੀ। ਉਸ ਤੋਂ ਬਾਅਦ ਇਹਨਾਂ ਨੇ ਕਿਸਾਨਾਂ ਦੀ ਕੋਈ ਨਹੀਂ ਸੁਣੀ, ਅਣਗੌਲਿਆ ਕੀਤਾ ਕਿਸਾਨਾਂ ਨੂੰ। ਮਤਲਬ ਹੁਣ ਵੀ ਇਸ ਬਜਟ ਦੇ ਵਿੱਚ ਮੈਂ ਚੈਲੰਜ ਕਰਦਾ ਵੀ ਮੇਰੇ ਨਾਲ ਬਹਿ ਕੇ ਕੋਈ ਗੱਲ ਕਰੇ ਵੀ ਇਹਦੇ ਵਿੱਚ ਇਹਨਾਂ ਨੇ ਕਿਸਾਨਾਂ ਨੂੰ ਦਿੱਤਾ ਕੀ ਹੈ, MSP ਤੇ ਕੋਈ ਗਰੰਟੀ ਦਿੱਤੀ ਹੈ ਜਾਂ ਮਤਲਬ ਕੋਈ ਕੋਈ ਗੱਲ ਕਰੀਏ ਉਹਦੀ ਬੀਜ ਦੀ ਵੀ, ਜਿਵੇਂ ਹੁਣ ਪੈਸਟੀਸਾਈਡ ਹੈ, 18% ਇਹਦੇ GST ਲੱਗਦੀ ਹੈ, ਇਹਦੀ GST ਘਟਾ ਦਾਂਦੇ, ਕਿਸਾਨਾਂ ਨੂੰ ਰਾਹਤ ਮਿਲ ਜਾਂਦੀ। ਜਿਹੜੀ ਚੀਜ਼ ਤੋਂ ਕਿਸਾਨਾਂ ਨੂੰ ਰਾਹਤ ਮਿਲਣੀ ਹੈ, ਜਿਵੇਂ ਡੀਜ਼ਲ ਹੈ, ਪੈਟਰੋਲ ਹੈ, ਉਹ GST ਤੋਂ ਇਹਨਾਂ ਨੇ ਬਾਹਰ ਰੱਖ ਰੱਖੇ ਨੇ। ਉਹ ਵੀ GST ਦੇ ਦਾਇਰੇ ਦੇ ਵਿੱਚ ਆਉਣੇ ਚਾਹੀਦੇ। ਜਨਤਾ ਨੂੰ ਜਿਹੜੀ ਆ ਉਹ ਜਿੱਥੋਂ ਰਾਹਤ ਮਿਲਣੀ ਹੈ, ਜਿੱਥੋਂ ਸਰਕਾਰ ਨੂੰ ਆਪਦੇ ਆਪਦੇ ਫਾਇਦੇ ਨੇ, ਉਹ ਚੀਜ਼ਾਂ ਸਰਕਾਰ ਗਿਣਾਉਂਦੀ ਹੈ। ਸੋ ਇਹ ਮਤਲਬ ਇਹਦੇ ਵਿੱਚ ਸਰਕਾਰ ਨੇ ਕਿਸਾਨਾਂ ਨੂੰ ਅਣਗੌਲਿਆ ਕੀਤਾ, ਪੰਜਾਬ ਨੂੰ ਅਣਗੌਲਿਆ ਕੀਤਾ। ਤੁਹਾਡੇ ਚੈਨਲ ਦੇ ਮਾਧਿਅਮ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਉਹ ਆਪਣੀ ਸਰਬ ਪਾਰਟੀ ਦੀ ਮੀਟਿੰਗ ਸੱਦੇ, ਕਿਸਾਨਾਂ ਨੂੰ ਨਾਲ ਲਵੇ ਤੇ ਜਿਹੜਾ ਸੰਸਦ ਦਾ ਉਹ ਘਿਰਾਓ ਕੀਤਾ ਜਾਵੇ। ਜਿਵੇਂ ਸਾਊਥ ਦੇ ਵਿੱਚੋਂ ਆ ਕੇ ਵੀ ਕਿਸਾਨਾਂ ਨਾਲ ਸਰਬ ਪਾਰਟੀਆਂ ਸੱਦੀਆਂ ਨੇ, ਉਹਨਾਂ ਨੇ ਵੀ ਕੀਤਾ। ਇਸ ਨਾਲ ਸਰਕਾਰ ਨੂੰ ਵੀ, ਸਾਡੀ ਪੰਜਾਬ ਸਰਕਾਰ ਨੂੰ ਜਾਗਣਾ ਚਾਹੀਦਾ ਤੇ ਜਾ ਕੇ ਘਿਰਾਓ ਕਰਨਾ ਚਾਹੀਦਾ।
ਪੰਜਾਬ ਦੇ ਲਈ ਬਜਟ 'ਚ ਕੋਈ ਵੀ ਗੱਲਬਾਤ ਜਿਹੜੀ ਹੈ ਰੱਖੀ ਨਹੀਂ ਗਈ। ਦੂਸਰੇ ਪਾਸੇ ਇਹ ਵੀ ਗੱਲ ਹੈ, ਜਿਹੜਾ ਭਗਵੰਤ ਮਾਨ ਸਰਕਾਰ ਹੈ, ਵੈਸੇ ਹੀ ਕਹੀ ਜਾਂਦੇ ਨੇ ਸਾਡੇ ਕੋਲ ਪੈਸਾ ਬਹੁਤ ਹੈ, ਬਹੁਤ ਗੱਲਬਾਤ ਹੈ। ਇਸ ਕਰਕੇ ਨਾ ਹੀ ਇਹਨਾਂ ਨੇ ਕੋਈ ਮੰਗ ਕੀਤੀ ਹੈ ਕਿਸੇ ਕਿਸਮ ਦੀ ਪੰਜਾਬ ਦੇ ਲਈ, ਤਾਂ ਕਿ ਜਿਹੜਾ ਕਿ ਪੰਜਾਬ ਦਾ ਪੈਸੇ ਦੀ ਵੀ ਲੋੜ ਹੈ, ਪੰਜਾਬ ਦੇ ਵਿੱਚ ਬੜੀਆਂ ਨਵੀਆਂ ਸਕੀਮਾਂ ਦੀ ਲੋੜ ਹੈ ਜਿਨ੍ਹਾਂ ਦੇ ਨਾਲ ਪੰਜਾਬ ਦੀ ਡਿਵੈਲਪਮੈਂਟ ਹੋ ਸਕੇ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਹੈ ਉਹ ਦਿਨ ਪਰ ਦਿਨ ਵੱਧ ਰਹੀ ਹੈ, ਨਸ਼ੇ ਦੇ ਨਾਲ ਪੰਜਾਬ ਮਾਰਿਆ ਪਿਆ। ਇਹਨਾਂ ਗੱਲਾਂ ਬਾਤਾਂ ਦੇ ਲਈ ਪੰਜਾਬ ਦੇ ਵਿੱਚ ਬਜਟ ਨੂੰ ਜਿਹੜੀ ਪਹਿਲ ਦੇਣੀ ਚਾਹੀਦੀ ਸੀ, ਪਰੰਤੂ ਪੰਜਾਬ ਦੇ ਲਈ ਕੁਝ ਵੀ ਨਹੀਂ ਕਰਿਆ ਗਿਆ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੇਂਦਰੀ ਮੰਤਰੀ ਸੀਤਾ ਰਮਨ ਵੱਲੋਂ ਜਿਹੜਾ 11ਵਾਂ ਬਜਟ ਪੇਸ਼ ਹੋਇਆ, ਠੀਕ ਹੈ ਜੀ, ਉਸ ਬਜਟ ਦੇ ਵਿੱਚ ਕੀ ਕੀ ਤੁਹਾਨੂੰ ਅੱਛਾ ਲੱਗਦਾ ਔਰ ਕੀ ਕੀ ਬੈਡ ਲੱਗਦਾ ਜਾਂ ਸਾਰਾ ਕੁਝ ਹੀ ਅੱਛਾ ਹੈ? ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਹੜਾ ਵੀ ਬਜਟ ਆ ਹੁਣ ਸੈਂਟਰ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ, ਉਸ ਬਜਟ ਦੇ ਮੁਤਾਬਕ ਆਪਾਂ ਜੇ ਦੇਖਿਆ ਜਾਵੇ ਤਾਂ ਬਹੁਤ ਹੀ ਅੱਛਾ ਬਜਟ ਹੈ। ਉਸ ਬਜਟ ਦੇ ਵਿੱਚ ਕਿਸਾਨਾਂ ਦੇ ਲਈ ਵੀ ਬਹੁਤ ਵੱਡੀ ਰਾਹਤ ਕੀਤੀ ਗਈ ਹੈ ਤੇ ਉਹਨਾਂ ਦੀ ਜਿਹੜੀ MSP ਦੇ ਜਿਹੜੇ ਰੇਟ ਨੇ ਇਹਨਾਂ ਦੇ, ਉਹ ਵੀ ਵਧਾਏ ਜਾ ਰਹੇ ਨੇ। ਇਸ ਤੋਂ ਇਲਾਵਾ ਤੁਸੀਂ ਇੱਕ ਹੋਰ ਦੇਖੋ ਵੀ ਫਸਲਾਂ ਦੇ ਵਿੱਚੋਂ ਦੱਸ ਰਹੇ ਸੀਗੇ ਵੀ ਫਸਲਾਂ ਦੀ ਇਹੀ ਜਿਹੀ ਉਹ ਲਿਆ ਰਹੇ ਨੇ ਕਿਸਮ ਵੀ ਉਹ ਫਸਲ ਜਿਹੜੀ ਉਹ ਬੀਜਾਂਗੇ ਵੀ ਉਹਦੇ ਨਾਲ ਪਾਣੀ ਘੱਟ ਲੱਗੇ, ਕਿਉਂਕਿ ਜਿਹੜਾ ਪਾਣੀ ਆ, ਪਾਣੀ ਦਾ ਸਤਰ ਬਹੁਤ ਨੀਚੇ ਜਾ ਰਿਹਾ ਤੇ ਪੀਣ ਵਾਸਤੇ ਪਾਣੀ ਵੀ ਆਪਾਂ ਨੂੰ ਮੁਹੱਈਆ ਨਹੀਂ ਹੋਣਾ। ਤੇ ਦੂਜੀ ਗੱਲ ਬਜਟ ਦੇ ਵਿੱਚ ਮੈਨੂੰ ਉਹ ਵੀ ਵਧੀਆ ਲੱਗੀ ਵੀ ਜਿਹੜੀ ਸੌਰ ਊਰਜਾ, ਜਿਹੜੀ ਆਪਣੇ ਸੋਲਰ ਸਿਸਟਮ ਜਿਹੜੇ ਆ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਆ ਕਿ ਆਪਾਂ ਨੂੰ ਉਹ ਦੇ ਰਹੇ ਨੇ ਸਬਸਿਡੀ, ਵੀ ਘਰ ਘਰ ਦੇ ਵਿੱਚ ਉਹ ਲਗਾਉਣ ਸੋਲਰ ਸਿਸਟਮ, ਤਾਂ ਜੋ ਸੋਲਰ ਸਿਸਟਮ ਲੱਗਣ ਤੋਂ ਬਾਅਦ ਆਪਾਂ ਨੂੰ ਲਾਈਟ ਦਾ ਝੰਜਟ ਹੀ ਖਤਮ ਹੋ ਜੇ, ਵੀ ਆਪਣੇ ਬਿੱਲ ਭਰਨਾ।
ਤਾਂ ਫ੍ਰੀ ਬਿਜਲੀ ਇੱਕ ਤਰ੍ਹਾਂ ਦੀ ਹੋ ਜਾਣੀ ਹੈ। ਆਹ ਸਰਕਾਰ ਦਾ ਇੱਕ ਟੀਚਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਕੁਝ ਕਰੀਏ। ਇਸ ਤੋਂ ਇਲਾਵਾ ਇਹਨਾਂ ਨੇ ਸੋਨੇ ਚਾਂਦੀ ਦੇ ਉੱਤੇ ਐਕਸਾਈਜ਼ ਘਟਾ ਕੇ ਤੇ ਲੋਕਾਂ ਦੇ ਮਨਾਂ 'ਚ ਇੱਕ, ਜਿਵੇਂ ਕੋਈ ਸ਼ਾਦੀ ਕਰਦਾ ਗਰੀਬ ਬੰਦਾ, ਉਹਨੂੰ ਵੀ ਹੁੰਦਾ ਮੈਂ ਕੁਛ ਨਾ ਕੁਛ ਗੋਲਡ ਪਾਵਾਂ, ਉਹ ਗੋਲਡ ਖਰੀਦ ਸਕੇ। ਇਸ ਕਰਕੇ ਐਕਸਾਈਜ਼ ਦਾ ਨਾਲ ਹੀ ਬਹੁਤ ਵੱਡਾ ਫਰਕ ਪੈਣਾ, ਇਫੈਕਟ ਪੈਣਾ, ਆਮ ਜਨਤਾ ਨੂੰ ਰਾਹਤ ਮਿਲਣੀ ਹੈ।
ਸਰ, ਕੁਝ ਜਿੱਦਾਂ ਬਿਜਲੀ ਦਾ ਤੁਹਾਡਾ ਤੁਸੀਂ ਕੰਮ ਕਰਦੇ ਹੋ, ਬਿਜਲੀ ਦੇ ਉਤਪਾਦ ਵੀ ਸਸਤੇ ਹੋਇਆ ਕੁਝ ਵਿੱਚ?
ਹਾਂਜੀ ਹਾਂ, ਇਹਦੇ ਵਿੱਚ ਤਾਰਾਂ ਜਿਵੇਂ ਕੋਪਰ ਹੈ, ਕੋਪਰ ਦਾ ਰੇਟ ਘਟੇ ਨੇ। ਉਹ ਕੋਪਰ ਹੈ ਜਿਹੜਾ ਹਰ ਇੱਕ ਪੱਖੇ 'ਚ, ਹਰ ਇੱਕ ਮਿਕਸੀ 'ਚ, ਹਰ ਇੱਕ ਪ੍ਰੋਡਕਟ ਦੇ ਵਿੱਚ ਲੱਗਦਾ। ਇਸ ਕਰਕੇ ਸਾਰੀ ਆਲ ਓਵਰ ਤੁਸੀਂ ਐ ਸਮਝ ਕੇ ਚੱਲੋ ਵੀ ਇਲੈਕਟ੍ਰੀਕਲ ਦਾ ਸਮਾਨ ਦਾ ਰੇਟ ਘਟਣਾ ਚਾਹੀਦਾ ਔਰ ਘਟੇਗਾ।
ਔਰ ਸਰ, ਜਿਹੜੀਆਂ ਇਹਦੇ ਵਿੱਚ ਕੋਈ ਰਿਟਰਨ ਸੀਗੀਆਂ, ਜਿਵੇਂ ਆਪਾਂ ITR ਕਹਿ ਦਿੰਦੇ ਆ, ਉਹਦੇ ਵਿੱਚ ਪਹਿਲਾਂ 5 ਲੱਖ ਦਾ ਸੀਗਾ ਮੈਟਰ, ਹੁਣ ਉਹਨਾਂ ਨੇ 5 ਲੱਖ ਤੋਂ ਘਟਾ ਕੇ 3 ਲੱਖ ਤੋਂ ਸ਼ੁਰੂ ਕੀਤੀ ਹੈ ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਥੋੜਾ ਧੱਕਾ ਨਹੀਂ ਹੋਇਆ?
ਨਹੀਂ, ਇਹਦੇ 'ਚ ਕੋਈ ਐਡੀ ਗੱਲ ਨਹੀਂ ਹੈ। ਅਸੀਂ ਬਾਅਦ 'ਚ ਮੈਨੂੰ ਵੀ ਪਤਾ ਲੱਗਿਆ ਵੀ ਕਿਵੇਂ ਆ, 3 ਤੋਂ 7 ਰੱਖਿਆ ਉਹਨਾਂ ਨੇ।
ਓਕੇ।
ਵੀ ਜੇ ਤੁਸੀਂ 7 ਦੇ ਥੱਲੇ ਥੱਲੇ ਸਲੈਬ ਤੇ ਰਹਿਣਾ ਤਾਂ ਜ਼ੀਰੋ ਹੀ ਲੱਗੂਗਾ।
ਓਕੇ ਓਕੇ
ਹਾਂ, ਜੇ ਤੁਸੀਂ 7,10,000 ਹੋ ਗਈ ਤਾਂ ਤੁਹਾਨੂੰ ਉਹਦਾ ਉਹ ਇੰਪਲੀਮੈਂਟ ਹੋਣਾ ਉਹਦਾ।
ਥੋੜਾ ਸਮਝਣ 'ਚ ਫਰਕ ਹੈ। ਓਕੇ।
ਸਮਝਣ 'ਚ ਫਰਕ ਹੈ ਕਿਉਂਕਿ ਕੱਲ ਟੀਵੀ 'ਚ ਸਮਝਾ ਰਹੇ ਸੀ, ਉਹਦੇ ਮੁਤਾਬਕ ਸਾਨੂੰ ਲੱਗ ਰਿਹਾ ਵੀ ਕੋਈ ਇਹੋ ਜਿਹੀ ਗੱਲ ਨਹੀਂ, 7 ਲੱਖ ਤੱਕ ਕੇ ਤੁਹਾਨੂੰ ਛੂਟ ਹੈ।
ਜੀ। ਤੇ ਬਾਕੀ ਆਮ ਬੰਦੇ ਵਾਸਤੇ ਕਿੱਦਾਂ ਬਜਟ ਹੈ?
ਆਮ ਬੰਦੇ ਵਾਸਤੇ ਬਹੁਤ ਵਧੀਆ ਬਜਟ ਹੈ। ਜਿੱਦਾਂ ਵੀ ਆਪਣੀ ਸੈਂਟਰ ਸਰਕਾਰ ਦੀਆਂ ਨੀਤੀਆਂ ਨੇ ਵੀ ਆਪਾਂ ਕਰੋੜਾਂ ਹੀ ਮਕਾਨ ਬਣਾ ਕੇ ਦੇਣੇ ਨੇ ਲੋਕਾਂ ਨੂੰ ਫ੍ਰੀ ਦੇ ਵਿੱਚ, ਤੇ ਗੈਸ ਦਾ ਵੀ ਉਹਨਾਂ ਨੇ ਕਿਹਾ ਵੀ ਗੈਸ ਦੇ ਵੀ ਰੇਟ ਘਟਣਗੇ, ਇੱਕ ਚੀਜ਼ ਦੇ ਆਪਾਂ ਕੰਟਰੋਲ ਦੇ ਵਿੱਚ ਲਿਆਵਾਂਗੇ। ਤੇ ਆ ਟਾਈਮ ਲੱਗਦਾ, ਦੇਖੋ ਐਡਾ ਬੜਾ ਦੇਸ਼ ਹੈ ਆਪਣਾ, ਹੈ ਜੀ, ਇਸ ਕਰਕੇ ਬਹੁਤ ਉਪਰਾਲੇ ਕਰਨੇ ਪੈਂਦੇ ਨੇ ਇਹਨਾਂ ਕੰਮਾਂ ਵਾਸਤੇ। ਤੇ ਹੌਲੀ ਹੌਲੀ ਜਿਹੜਾ ਬਜਟ ਹੈ, ਹਲੇ ਆਮ ਜਨਤਾ ਨੂੰ ਕੀ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ, ਹੌਲੀ ਹੌਲੀ ਸਮਝ ਆਊਗੀ ਤਾਂ ਉਹਦੇ ਮੁਤਾਬਕ ਹੀ ਆਪਾਂ ਨੂੰ ਲੱਗ ਜੂਗਾ ਵੀ ਪਤਾ ਵੀ ਆਪਾਂ ਕਿੱਥੇ ਖੜੇ ਹਾਂ।
ਜੀ, ਸੋ ਬਹੁਤ ਅੱਛਾ ਬਜਟ ਹੈ ਕਹਿਣਾ ਗੁਪਤਾ ਸਾਹਿਬ ਦਾ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole Punjabi ਚੈਨਲ ਦੇ ਨਾਲ।